ਦੋਸਤੋ, ਤੁਸੀਂ ਦੇਖ ਰਹੇ ਹੋਗੇ ਕੈਨੇਡਾ ਦੀਆਂ ਸੜਕਾਂ। ਜਦੋਂ ਅਸੀਂ ਆਪਣੇ ਹਿੰਦੁਸਤਾਨ ਜਾਂ ਏਸ਼ੀਅਨ ਮੁਲਕਾਂ ਨੂੰ ਦੇਖਦੇ ਹਾਂ ਤਾਂ ਉਹਨਾਂ ਦੇ ਮੁਕਾਬਲੇ ਦੇ ਉੱਤੇ ਜਿਹੜੇ ਦੁਨੀਆ ਦੇ ਡਿਵੈਲਪਡ ਮੁਲਕ ਨੇ, ਤਾਂ ਉਹਨਾਂ ਦੇ ਬਾਰੇ ਜਿਹੜੀ ਸਾਡੀ ਜਾਣਕਾਰੀ ਹੈਗੀ ਉਸ ਦੇ ਵਿੱਚ ਬੜਾ ਫਰਕ ਹੁੰਦਾ ਹੈਗਾ। ਇੱਕ ਸੁਣਨਾ, ਪੜ੍ਹਨਾ ਜਾਂ ਬਿਨਾਂ ਜਾ ਕੇ ਦੇਖਿਆਂ ਅਸੀਂ ਉਹਨਾਂ ਦਾ ਵਿਸ਼ਲੇਸ਼ਣ ਕਰਦੇ ਹਾਂ ਤਾਂ ਉਹ ਸਹੀ ਨਹੀਂ ਹੁੰਦਾ, ਪਰ ਜਿਉਂ ਹੀ ਅਸੀਂ ਇਹਨਾਂ ਮੁਲਕਾਂ ਦੇ ਵਿੱਚ ਜਾ ਕੇ ਦੇਖਦੇ ਹੈਗੇ ਤਾਂ ਇਹਨਾਂ ਦੇ ਸਿਸਟਮ ਦੀ ਸਮਝ ਲੱਗਦੀ ਹੈਗੀ। ਜੋ ਤੁਹਾਨੂੰ ਇਹ ਕੈਨੇਡਾ ਦੀਆਂ ਸੜਕਾਂ ਦੇ ਉੱਤੇ ਲੈ ਕੇ ਚੱਲਦੇ ਹਾਂ, ਇਹਨਾਂ ਦਾ ਜੋ ਟਰਾਂਸਪੋਰਟ ਸਿਸਟਮ ਹੈਗਾ ਉਸ ਦਾ ਸਾਡੇ ਮੁਲਕ ਨਾਲੋਂ ਬਹੁਤ ਹੀ ਫਰਕ ਹੈ। ਉੱਥੋਂ ਦੇ ਵਾਤਾਵਰਣ ਦਾ ਬਹੁਤ ਫਰਕ ਹੈ ਅਤੇ ਜਿਹੜੀਆਂ ਉੱਥੋਂ ਦੇ ਸਰਕਾਰਾਂ ਦੇ ਕੰਮ ਕਰਨ ਦੇ ਢੰਗ ਦਾ ਬਹੁਤ ਫਰਕ ਹੈ। ਉੱਥੋਂ ਦੇ ਜਿਹੜੇ ਲੋਕਾਂ ਦੀ ਮਾਨਸਿਕਤਾ ਉਹ ਸਾਡੇ ਨਾਲੋਂ ਕਿਤੇ ਬਦਲਵੀਂ ਹੈ। ਜਿੱਥੇ ਸਾਡੇ ਮੁਲਕਾਂ ਦੇ ਵਿੱਚ ਕਾਨੂੰਨ ਪਾਲਣਾ ਕਰਨ ਸਾਨੂੰ ਸਿਖਾਇਆ ਹੀ ਨਹੀਂ ਜਾਂਦਾ, ਕਿਉਂਕਿ ਸਾਡੇ ਤਾਂ ਪੋਲੀਟੀਕਲ ਲੋਕ ਖੁਦ ਕਾਨੂੰਨ ਤੋੜਦੇ ਨੇਗੇ, ਨਾ ਇਹ ਟਰਾਂਸਪੋਰਟ ਦੇ ਕਾਨੂੰਨਾਂ ਦੀ ਪਾਲਣਾ ਕਰਦੇ ਨੇ, ਨਾ ਇਹ ਕਿਸੇ ਦੇਸ਼ ਦੇ ਹੋਰ ਸਿਸਟਮ ਦੇ ਵਿੱਚ ਚੰਗਾ ਕੁਝ ਕਰਨ ਦੀ ਕੋਸ਼ਿਸ਼ ਕਰਦੇ ਨੇਗੇ। ਹਰ ਥਾਂ ਦੇ ਉੱਤੇ ਬੇਈਮਾਨੀ, ਭ੍ਰਿਸ਼ਟਾਚਾਰ। ਸਾਡੇ ਤਾਂ ਜੋ ਲਾਇਸੈਂਸ ਬਣਦੇ ਨੇ ਡਰਾਈਵਰੀ ਦੇ, ਉਹਨਾਂ ਦੇ ਵਿੱਚ ਹੀ ਬੜਾ ਕੁਝ ਆਪਾਂ ਜਾਣਦੇ ਹਾਂ ਕਿਸ ਤਰ੍ਹਾਂ ਲਾਇਸੈਂਸ ਬਣਦੇ ਨੇ। ਇੱਥੇ ਹੱਥ ਕੱਟਿਆਂ ਵਾਲਿਆਂ ਦੇ, ਇੱਥੇ ਬਾਹਾਂ ਕੱਟੀਆਂ ਵਾਲਿਆਂ ਦੇ ਲਾਇਸੈਂਸ ਬਣ ਜਾਂਦੇ ਨੇ। ਇੱਥੇ ਕੋਈ ਅਪੰਗ ਹੈ, ਉਸ ਵਿਅਕਤੀ ਦਾ ਲਾਇਸੈਂਸ ਬਣ ਜਾਂਦਾ ਹੈਗਾ। ਇੱਥੇ ਤਾਂ ਬਲਕਿ ਟੈਲੀਵਿਜ਼ਨਾਂ ਦੇ ਉੱਤੇ ਪ੍ਰਦਰਸ਼ਨ ਕੀਤਾ ਜਾਂਦਾ ਹੈਗਾ ਕਿ ਇਹ ਅਪਾਹਜ ਵਿਅਕਤੀ ਗੱਡੀ ਚਲਾ ਰਿਹਾ ਹੈਗਾ। ਸੋ ਇਹੋ ਜਿਹੇ ਮੁਲਕ ਦੇ ਵਿੱਚ ਆਪਾਂ ਟਰਾਂਸਪੋਰਟ ਦੇ ਨਿਯਮਾਂ ਦੀ ਆਸ ਹੀ ਨਹੀਂ ਕਰ ਸਕਦੇ। ਪਰ ਦੂਸਰੇ ਪਾਸੇ ਤੁਸੀਂ ਦੇਖੋ, ਇਹ ਕੈਨੇਡਾ ਦੀਆਂ ਇਹ ਸੜਕਾਂ ਨੇਗੀਆਂ, ਟੋਰਾਂਟੋ ਦੇ ਨਜ਼ਦੀਕ ਦਾ ਏਰੀਆ ਹੈਗਾ, ਬਰੈਂਪਟਨ, ਕੈਲਡਨ, ਮਿਸੀਸਾਗਾ, ਇਹ ਉਸ ਦੇ ਆਸੇ-ਪਾਸੇ ਦੇ ਏਰੀਏ ਦੇ ਵਿੱਚ ਸੜਕਾਂ ਦੀ ਸ਼ੂਟਿੰਗ ਕੀਤੀ ਗਈ ਹੈ। ਇਹਨਾਂ ਦੀਆਂ ਸੜਕਾਂ ਦਾ ਦੇਖੋ, ਇਹ ਦੂਰ ਖੇਤਾਂ ਦੇ ਵਿੱਚ ਦੀ ਲੰਘਦੀਆਂ ਸੜਕਾਂ, ਪਰ ਉਹ ਆਮ ਸੜਕਾਂ ਨੇ, ਉਹਨਾਂ ਦੇ ਉੱਤੇ ਇੰਨਾ ਵਧੀਆ ਟਰਾਂਸਪੋਰਟ ਦਾ ਸਿਸਟਮ, ਇੰਨੀਆਂ ਵਧੀਆ ਸੜਕਾਂ, ਇੰਨਾ ਵਧੀਆ ਲੋਕਾਂ ਦਾ ਉਹਨਾਂ ਦੇ ਉੱਤੇ ਚੱਲਣਾ। ਭਾਵੇਂ ਸੜਕ ਦੇ ਉੱਤੇ ਟਰੈਫਿਕ ਹੋਵੇ ਨਾ ਹੋਵੇ, ਹਰ ਬੰਦਾ ਆਪਣੀ ਲੇਨ ਦੇ ਵਿੱਚ ਚੱਲਦਾ। ਜਿਸ ਤਰ੍ਹਾਂ ਲਾਈਨ ਤੁਸੀਂ ਦੇਖ ਰਹੇ ਹੋ ਪੀਲੇ ਰੰਗ ਦੀ, ਇਹ ਲਾਈਨ ਕਿਤੇ ਵੀ ਟੁੱਟਵੀਂ ਨਹੀਂ ਹੈਗੀ, ਇਹਦੇ ਵਿੱਚ ਕਿਤੇ ਵੀ ਕੱਟ ਨਹੀਂ ਲਾਇਆ ਹੋਇਆ। ਸੋ ਇਸ ਲਾਈਨ ਦਾ ਮਤਲਬ ਹੈ ਕਿ ਤੁਸੀਂ ਇਸ ਲਾਈਨ ਨੂੰ ਕ੍ਰੋਸ ਨਹੀਂ ਕਰਨਾ। ਤੁਸੀਂ ਕਿਤੇ ਵੀ ਕੋਈ ਵੀ ਗੱਡੀ ਇਸ ਲਾਈਨ ਨੂੰ ਕ੍ਰੋਸ ਕਰਦੀ ਨਹੀਂ ਦੇਖੋਗੇ। ਦੂਸਰੀ ਸਾਈ ਇੱਕ ਸਾਈਡ ਦੇ ਉੱਤੇ ਜਾਣ ਵਾਲੀਆਂ ਗੱਡੀਆਂ ਜਾਂਦੀਆਂ ਅਤੇ ਇੱਕ ਪਾਸੇ ਆਉਣ ਵਾਲੀਆਂ, ਔਰ ਜਿਹੜੀ ਵਿਚਾਲੇ ਇਹ ਲਾਈਨ ਹੈਗੀ, ਆਪਣੇ ਡਿਵਾਈਡਰ ਵੀ ਬਣੇ ਹੋਣ, ਆਪਣੇ ਤਾਂ ਲੋਕ ਡਿਵਾਈਡਰ ਟੱਪਣ ਤੋਂ ਨਹੀਂ ਹਟਦੇ, ਪਰ ਇਹ ਮੁਲਕ ਨੇ ਜਿੱਥੇ ਕੋਈ ਲਾਈਨ ਵੀ ਕ੍ਰੋਸ ਨਹੀਂ ਕਰਦਾ ਹੈਗਾ।
ਭਾਵੇਂ ਇੱਥੇ ਜੋ ਜੁਰਮਾਨੇ ਨੇ ਉਹ ਵੀ ਭਾਰੀ ਕੀਤੇ ਜਾਂਦੇ ਨੇਗੇ। ਕੋਈ ਪਤਾ ਨਹੀਂ ਲੱਗਦਾ ਕਿਸ ਗੱਡੀ ਦੇ ਵਿੱਚ ਪੁਲਿਸ ਵਾਲਾ ਹੋਵੇ, ਉਹ ਆਪਣੇ ਕੈਮਰੇ ਦੇ ਨਾਲ ਨੋਟ ਕਰਦਾ ਰਹਿੰਦਾ ਹੈਗਾ, ਪਤਾ ਨਹੀਂ ਕਦੋਂ ਕਿਸ ਨੂੰ ਟਿਕਟ ਮਿਲ ਜਾਵੇ। ਸੋ ਇਸ ਚੀਜ਼ ਦਾ ਲੋਕਾਂ ਨੂੰ ਡਰ ਵੀ ਹੁੰਦਾ ਹੈਗਾ ਅਤੇ ਇਸ ਚੀਜ਼ ਦਾ ਪਾਲਣ ਵੀ ਕਰਦੇ ਹੈਗੇ। ਆਹ ਜੋ ਸਾਹਮਣੇ ਹੈਗੀ ਹੁਣ ਚਿੱਟੀ ਪੱਟੀ ਆਈ ਸੀ, ਇਹਦੇ ਵਿੱਚ ਕੱਟ ਦਿੱਤੇ ਹੋਏ ਸੀਗੇ, ਇਸ ਨੂੰ ਕ੍ਰੋਸ ਕੀਤਾ ਜਾ ਸਕਦਾ ਹੁੰਦਾ ਹੈਗਾ। ਜਿੱਥੇ ਕਰੋ ਇਹਦੇ ਵਿੱਚ ਕੱਟ ਨਹੀਂ ਦਿੱਤਾ ਹੋਇਆ, ਛੋਟੇ ਛੋਟੇ ਕੱਟ ਦਿੱਤੇ ਹੁੰਦੇ ਨੇਗੇ ਇਹਨਾਂ ਪੱਟੀਆਂ ਦੇ ਵਿੱਚ, ਤਾਂ ਉੱਥੇ ਕ੍ਰੋਸ ਕੀਤਾ ਜਾ ਸਕਦਾ। ਜੇ ਲਾਈਨ ਦੇ ਉੱਤੇ ਕਿਤੇ ਕੱਟ ਨਹੀਂ ਦਿੱਤਾ ਹੋਇਆ, ਇਹ ਪੂਰੀ ਤਰ੍ਹਾਂ ਠੋਸ ਰੂਪ ਦੇ ਵਿੱਚ ਇਹ ਮਾਰੀ ਜਾਂਦੀ ਹੈਗੀ, ਤਾਂ ਉੱਥੇ ਇਸ ਲਾਈਨ ਨੂੰ ਕ੍ਰੋਸ ਨਹੀਂ ਕਰਨਾ ਹੁੰਦਾ। ਜਦੋਂ ਕਿ ਆਪਣੇ ਮੁਲਕ ਦੇ ਵਿੱਚ ਆਪਾਂ ਨੂੰ ਇਹੋ ਜਿਹੀਆਂ ਗੱਲਾਂ ਬਾਰੇ ਜਾਣਕਾਰੀ ਹੀ ਬਹੁਤ ਘੱਟ ਹੁੰਦੀ ਹੈ। ਜੋ ਸਾਹਮਣੇ ਤੁਸੀਂ ਪੱਟੀਆਂ ਦੇਖ ਰਹੇ ਹੋ, ਜਦੋਂ ਵੀ ਟਰੈ ਟ੍ਰੈਫਿਕ ਰੁਕਿਆ ਹੁੰਦਾ ਤਾਂ ਇਹਨਾਂ ਦੇ ਉੱਤੋਂ ਜਿਹੜੇ ਪੈਦਲ ਲੋਕ ਨੇ ਉਹ ਪਾਰ ਕਰਦੇ ਨੇਗੇ। ਜੇ ਟ੍ਰੈਫਿਕ ਜਾਣੀ ਕਿ ਜਦੋਂ ਚੱਲਦਾ ਗਾ ਉਦੋਂ 'ਤੇ ਨਹੀਂ, ਕਿਉਂਕਿ ਪਾਸੇ ਲਾਈਟਾਂ ਲੱਗੀਆਂ ਹੁੰਦੀਆਂ, ਉਹਨਾਂ ਦੇ ਉੱਤੇ ਇਸ਼ਾਰਾ ਆਉਂਦਾ ਕਿ ਪੈਦਲ ਲੋਕ ਹੁਣ ਲੰਘਣ। ਆਮ ਤੌਰ ਦੇ ਉੱਤੇ ਜੋ ਆਪਣੇ ਜਿੱਥੇ ਕਿਤੇ ਮਕਾਨ ਬਣੇ ਹੁੰਦੇ ਨੇ, ਉਹਨਾਂ ਥਾਵਾਂ ਦੇ ਉੱਤੇ ਜੇ ਇਹ ਲਾਈਨਾਂ ਹੋਣ ਤਾਂ ਉੱਥੇ ਗੱਡੀਆਂ ਰੁਕ ਜਾਂਦੀਆਂ ਨੇਗੀਆਂ ਅਤੇ ਉੱਥੇ ਪਹਿਲ ਦਿੱਤੀ ਜਾਂਦੀ ਹੈ ਇਹਨਾਂ ਪੈਦਲ ਲੋਕਾਂ ਨੂੰ, ਚਾਹੇ ਉਹ ਕੋਈ ਵੀ ਹੈ, ਚਾਹੇ ਵੱਡਾ ਚਾਹੇ ਛੋਟਾ ਹੈਗਾ। ਜਦ ਤੱਕ ਉਹ ਲੰਘ ਨਹੀਂ ਜਾਂਦਾ, ਉਨਾ ਚਿਰ ਸਾਰੀਆਂ ਗੱਡੀਆਂ ਰੁਕੀਆਂ ਰਹਿੰਦੀਆਂ ਨੇ। ਅਤੇ ਆਹ ਹੁਣ ਤੁਸੀਂ ਫੇਰ ਅੱਗੇ ਰੋਡ ਦੇ ਉੱਤੇ ਦੇਖ ਰਹੇ ਹੋ, ਇਹ ਪੀਲੀ ਲਾਈਨ ਹੈਗੀ, ਪਰ ਇਹਦੇ ਵਿੱਚ ਵੱਡੇ ਵੱਡੇ ਕੱਟ ਦਿੱਤੇ ਹੋਏ ਨੇ। ਇੱਥੇ ਕੋਈ ਵੀ ਵਿਅਕਤੀ ਆਪਣੀ ਲੇਨ ਨੂੰ ਛੱਡ ਕੇ ਦੂਜੇ ਪਾਸੇ ਕ੍ਰੋਸ ਕਰ ਸਕਦਾ। ਇਸ ਲਾਈਨ ਦਾ ਮਤਲਬ ਇਹ ਹੈਗਾ, ਇੱਥੇ ਕੋਈ ਖਤਰੇ ਵਾਲੀ ਗੱਲ ਨਹੀਂ। ਅਤੇ ਸੋ ਇਹ ਇਹਨਾਂ ਦਾ ਟਰਾਂਸਪੋਰਟ ਦਾ ਸਿਸਟਮ ਹੈਗਾ। ਆਸੇ ਪਾਸੇ ਤੁਸੀਂ ਦੇਖ ਰਹੇ ਹੋਗੇ ਕਿੰਨਾ ਸਾਫ ਸੁਥਰਾ ਵਾਤਾਵਰਨ ਹੈਗਾ। ਆਹ ਸਾਹਮਣੇ ਕੋਈ ਮਸ਼ੀਨ ਕਟਾਈ ਕਰ ਰਹੀ ਹੈਗੀ ਕਣਕ ਵਗੈਰਾ ਦੀ ਅਤੇ ਕੰਬਾਈਨ ਹੈ ਚੱਲ ਰਹੀ ਹੈਗੀ। ਅਤੇ ਇਹ ਤੁਸੀਂ ਦੂਸਰੇ ਪਾਸੇ ਜੋ ਸੜਕਾਂ ਦੇ ਆਸੇ ਪਾਸੇ ਕਿੰਨੀ ਸਾਫ ਸੁਥਰਾ ਵਾਤਾਵਰਨ ਹੈਗਾ, ਕਿਤੇ ਵੀ ਜੰਗਲ ਨੂੰ ਕੱਟਿਆ ਹੋਇਆ ਨਹੀਂ ਹੈ, ਕਿਤੇ ਵੀ ਕੋਈ ਤੁਹਾਨੂੰ ਇਸ ਤਰ੍ਹਾਂ ਦਾ ਪ੍ਰਦਰਸ਼ਨ ਨਹੀਂ ਦਿਖਾਈ ਦੇਊਗਾ ਜਿੱਥੇ ਕੁਝ ਗਲਤ ਹੁੰਦਾ ਹੋਵੇ ਜਾਂ ਕਿਤੇ ਵੀ ਕੋਈ ਪਸ਼ੂ ਆਉਂਦੇ ਹੋਣ ਰੋਡ ਦੇ ਉੱਤੇ ਜਾਂ ਕੋਈ ਇਸ ਤਰ੍ਹਾਂ ਦੀ ਕੋਈ ਦਖਲ ਅੰਦਾਜ਼ੀ ਕਰਦਾ ਹੋਵੇ। ਇਹ ਜਿਵੇਂ ਆਪਣੀਆਂ ਰੋਡਾਂ ਦੇ ਉੱਤੇ ਕੋਈ ਬਿਨਾਂ ਕੁਝ ਦੇਖਿਆ ਅਸੀਂ ਸੜਕ ਦੇ ਉੱਤੇ ਚੜ੍ਹਾ ਦਿੰਦੇ ਹਾਂ ਚੀਜ਼ਾਂ ਨੂੰ, ਪਰ ਇੱਥੇ ਇਹੋ ਜਿਹਾ ਕੁਝ ਨਹੀਂ ਹੈ। ਬੜਾ ਹੀ ਇੱਥੇ ਵਿਵਸਥਿਤ, ਬੜਾ ਹੀ ਸਿਸਟਮਾਈਜ਼ ਇੱਥੋਂ ਦਾ ਟਰੈਫਿਕ ਚੱਲਦਾ ਹੈਗਾ। ਅਤੇ ਸੜਕ ਦੇ ਜੋ ਪਾਸੇ ਆ, ਤੁਸੀਂ ਕਿਨਾਰੇ ਦੇ ਉੱਤੇ ਦੇਖ ਰਹੇ ਹੋ ਸੜਕ ਬਣੀ ਹੋਈ, ਇਹ ਸਾਈਕਲ ਵਾਲਿਆਂ ਵਾਸਤੇ ਹੈ ਜੋ ਪੱਟੀ ਮਾਰੀ ਹੋਈ ਹੈਗੀ। ਇਸ ਤੋਂ ਬਾਹਰਲੇ ਪਾਸੇ ਇਹ ਟੂ ਵੀਲਰ ਵਹੀਕਲਾਂ ਦੇ ਲਈ ਹੈ, ਖਾਸ ਕਰਕੇ ਸਾਈਕਲਾਂ ਦੇ ਲਈ ਜਾਂ ਪੈਦਲ ਤੁਰਨ ਵਾਲਿਆਂ ਦੇ ਲਈ ਵੀ। ਅਤੇ ਜਿਹੜੀਆਂ ਗੱਡੀਆਂ ਨੇਗੀਆਂ ਇਹ ਲੇਨ ਦੇ ਵਿੱਚ ਹੀ ਚੱਲਦੀਆਂ ਨੇਗੀਆਂ, ਦੋਨੋਂ ਪਾਸੇ ਦੋ ਲੇਨਾਂ ਨੇਗੀਆਂ। ਅਤੇ ਇਸ ਭਾਵੇਂ ਇਹ ਸੜਕ ਛੋਟੀ ਹੈਗੀ, ਇਹ ਵੀਹ ਬਾਈ ਫੁੱਟ ਸੜਕ ਹੈਗੀ, ਪਰ ਜਿਹੜੀਆਂ ਵੱਡੀਆਂ ਸੜਕਾਂ ਜਿਹੜੀਆਂ ਚਾਰ ਲੇਨ, ਪੰਜ ਲੇਨ, ਛੇ ਲੇਨ, ਅੱਠ ਲੇਨ, ਦਸ ਲੇਨ ਤੱਕ ਦੀਆਂ ਸੜਕਾਂ ਇੱਥੇ ਦਿਖਾਈ ਦਿੰਦੀਆਂ ਨੇਗੀਆਂ। ਅਤੇ ਉਹਨਾਂ ਦੇ ਉੱਤੇ ਕੁਝ ਹੋਰ ਬੜੇ ਸਾਈਨ ਦਿੱਤੇ ਹੁੰਦੇ ਨੇ ਜਿਨ੍ਹਾਂ ਦੇ ਅਨੁਸਾਰ ਟਰੈਫਿਕ ਚੱਲਦਾ ਹੈਗਾ।
ਅਤੇ ਕਦੀ ਉਹਨਾਂ ਸੜਕਾਂ ਦੀ ਵੀ ਤੁਹਾਨੂੰ ਸੈਰ ਕਰਾਵਾਂਗੇ, ਉਹਨਾਂ ਦੇ ਉੱਤੇ ਤੁਹਾਨੂੰ ਉਹਨਾਂ ਦੇ ਨਵੇਂ ਨਿਯਮਾਂ ਦੇ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ। ਆਹ ਇੱਕ ਖੇਤ ਦੇ ਵਿੱਚ ਕੋਈ ਕ੍ਰੋਸ ਹੈਗਾ, ਤੁਸੀਂ ਦੇਖਿਆ ਸੀਗਾ ਮੂਹਰੇ ਗੱਡੀ ਕਿੰਨਾ ਚਿਰ ਖੜ੍ਹੀ ਰਹੀ। ਆਹ ਵੀ ਜਿਹੜੀ ਗੱਡੀ ਹੈਗੀ, ਤੁਸੀਂ ਦੇਖੋਗੇ ਕਿਸ ਤਰ੍ਹਾਂ ਰੁਕ ਜਾਂਦੀਆਂ ਨੇਗੀਆਂ, ਭਾਵੇਂ ਅੱਗੇ ਕੋਈ ਟ੍ਰੈਫਿਕ ਨਹੀਂ ਆ ਰਿਹਾ ਹੁੰਦਾ ਹੈ। ਜਿੰਨਾ ਇਹ ਕਿਉਂਕਿ ਸਾਹਮਣੇ ਲਾਈਟਾਂ ਲੱਗੀਆਂ ਹੁੰਦੀਆਂ ਨੇਗੀਆਂ, ਉਹਨਾਂ ਲਾਈਟਾਂ ਦੀ ਕੋਈ ਵੀ ਉਲੰਘਣਾ ਨਹੀਂ ਕਰਦਾ। ਆਸੇ ਪਾਸੇ ਤੁਸੀਂ ਦੇਖ ਰਹੇ ਹੋਗੇ, ਇਹ ਮੱਕੀ ਦੇ ਖੇਤ ਨੇਗੇ, ਮੱਕੀ ਦੀ ਜਿਹੜੀ ਫਸਲ ਆਈ ਪਈ ਹੈਗੀ, ਪੱਕੀ ਹੋਈ ਹੈਗੀ। ਸੋ ਜਿਹੜਾ ਅਸਮਾਨ ਦੇ ਵਿੱਚ ਵੀ ਤੁਸੀਂ ਇੱਥੇ ਦਾ ਦੇਖੋ ਕੁਦਰਤੀ ਵਾਤਾਵਰਨ ਕਿੰਨਾ ਵਧੀਆ ਹੈਗਾ। ਆਮ ਤੌਰ ਦੇ ਉੱਤੇ ਆਪਾਂ ਵਾਲਪੇਪਰ ਦੇਖਦੇ ਹਾਂ ਮੋਬਾਈਲਾਂ ਦੇ ਉੱਤੇ ਜਾਂ ਲੈਪਟੋਪ ਦੇ ਉੱਤੇ ਜਾਂ ਸਾਡੇ ਟੀ ਵੀ ਦੇ ਉੱਤੇ ਵੀ, ਉਹ ਇਹੋ ਜਿਹੇ ਮੁਲਕਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਤਸਵੀਰਾਂ ਖਿੱਚੀਆਂ ਜਾਂਦੀਆਂ ਨੇ। ਜਿੱਧਰ ਵੀ ਜਾਓ, ਕਿਉਂਕਿ ਇੱਧਰ ਜਿਹੜਾ ਅਸਮਾਨ ਹੈ ਕੁਝ ਪੈਰਲਲ ਜਿਹੇ ਧਰਤੀ ਦੇ ਦਿਖਾਈ ਦਿੰਦਾ ਹੈਗਾ। ਜਿਸ ਤਰ੍ਹਾਂ ਆਪਣੇ ਏਸ਼ੀਆ ਦੇ ਵਿੱਚ ਇਹ ਬੜਾ ਉੱਚਾ ਦਿਖਾਈ ਦਿੰਦਾ ਅਸਮਾਨ, ਪਰ ਇੱਥੇ ਉਨਾ ਉੱਚਾ ਨਹੀਂ ਦਿਖਾਈ ਦਿੰਦਾ। ਬੱਦਲਵਾਈ ਇੱਥੇ ਬਿਲਕੁਲ ਹੀ ਪੈਰਲਲ ਚੱਲਦੀ ਰਹਿੰਦੀ ਹੈਗੀ ਔਰ ਇਸ ਦੀ ਬੜੀਆਂ ਹੀ ਖੂਬਸੂਰਤ ਤਸਵੀਰਾਂ ਖਿੱਚੀਆਂ ਜਾਂਦੀਆਂ, ਖਿੱਚ ਸਕਦੇ ਹਾਂ ਆਪਾਂ, ਆਪਣੇ ਆਪ ਹੀ ਆਈ ਜਾਂਦੀਆਂ ਕੈਮਰੇ ਦੇ ਵਿੱਚ ਜਦੋਂ ਆਪਾਂ ਵੀਡੀਓ ਬਣਾਉਂਦੇ ਹੈਗੇ, ਤਾਂ ਇਹ ਬੜਾ ਹੀ ਸੋਹਣਾ ਦ੍ਰਿਸ਼ ਹੁੰਦਾ ਹੈਗਾ। ਆਸੇ ਪਾਸੇ ਹਰੇਵਾਈ ਹਰਿਆਲੀ ਹੱਦ ਤੋਂ ਜ਼ਿਆਦਾ ਹੈਗੀ। ਜੋ ਇੱਥੇ ਰੇਤਾ ਤੁਹਾਨੂੰ ਕਿਤੇ ਵੀ ਦਿਖਾਈ ਨਹੀਂ ਦੇਊਗਾ, ਕਿਉਂਕਿ ਇੱਥੇ ਕੋਈ ਟਿੱਬੇ ਨਹੀਂ ਦਿਖਾਈ ਦਿੰਦੇ ਹੋਣਗੇ। ਜੋ ਇੱਥੋਂ ਦੀ ਮਿੱਟੀ ਹੈ ਉਹ ਬੜੀ ਹੀ ਠੋਸ ਹੈ, ਬੜੀ ਹੀ ਜਾਣੀ ਕਿ ਉਪਜਾਊ ਮਿੱਟੀ ਹੈਗੀ। ਕੁਝ ਥਾਵਾਂ 'ਤੇ ਪਥਰੀਲੀ ਮਿੱਟੀ ਵੀ ਆਉਂਦੀ ਹੈਗੀ ਅਤੇ ਪਰ ਜੋ ਇੱਥੋਂ ਦਾ ਕੁਦਰਤੀ ਵਾਤਾਵਰਨ ਵਾਕਈ ਹੀ ਬੰਦੇ ਦੀ ਰੂਹ ਨੂੰ ਖੁਸ਼ ਕਰ ਦੇਣ ਵਾਲਾ ਹੁੰਦਾ ਹੈਗਾ। ਠੰਡ ਵੇਲੇ ਤਾਂ ਜ਼ਰੂਰ ਥੋੜ੍ਹੀ ਇੱਥੇ ਤਕਲੀਫ ਹੁੰਦੀ ਹੈ, ਜਦੋਂ ਜ਼ਿਆਦਾ ਠੰਡ ਦਾ ਮੌਸਮ ਆ ਜਾਂਦਾ ਤਾਂ ਬਾਹਰ ਨਿਕਲਣਾ ਮੁਸ਼ਕਲ ਹੋ ਜਾਂਦਾ, ਪਰ ਜੋ ਇੱਥੇ ਮਾਰਚ ਤੋਂ ਲੈ ਕੇ ਨਵੰਬਰ ਤੱਕ ਬੜਾ ਹੀ ਵਧੀਆ ਮੌਸਮ ਹੁੰਦਾ ਹੈਗਾ, ਜਿਸ ਦੇ ਵਿੱਚ ਠੰਡਾ ਮੌਸਮ ਹੁੰਦਾ, ਕੋਈ ਗਰਮੀ ਜ਼ਿਆਦਾ ਨਹੀਂ ਹੁੰਦੀ, ਪਰ ਬਹੁਤ ਹੀ ਵਧੀਆ ਮੌਸਮ ਹੁੰਦਾ ਜਿਹੜਾ ਸਰੀਰ ਦੇ ਲਈ ਆਨੰਦਦਾਇਕ ਔਰ ਖੁਸ਼ੀਆਂ ਭਰਾ। ਚਾਰੇ ਪਾਸੇ ਹਰਿਆਲੀ ਆ, ਤੁਸੀਂ ਦੇਖ ਰਹੇ ਹੋਗੇ, ਕਿਤੇ ਵੀ ਤੁਹਾਨੂੰ ਹਰਿਆਲੀ ਤੋਂ ਬਿਨਾਂ ਥਾਂ ਨਹੀਂ ਦਿਖਾਈ ਦੇਊਗੀ। ਕੋਈ ਘਰਾਂ ਦੇ ਬਾਹਰ, ਆਮ ਖੇਤਾਂ ਦੇ ਵਿੱਚ ਵੀ ਲੋਕ ਬੜਾ ਹੀ ਸਾਫ਼ ਸੁਥਰਾ ਥਾਂ ਇਹ ਬਣਾ ਕੇ ਰੱਖਦੇ ਨੇ ਆਪੋ ਆਪਣੇ ਘਰਾਂ ਦੇ ਬਾਹਰ ਜੋ ਥਾਂ ਹੁੰਦਾ। ਸੋ ਇਹ ਹੈ ਇੱਥੋਂ ਦੇ ਵਾਤਾਵਰਣ ਦੀ ਇੱਕ ਜੋ ਵਧੀਆ ਮਿਸਾਲ, ਜਿਸ ਨੂੰ ਦੇਖ ਕੇ ਰੂਹ ਖੁਸ਼ ਹੁੰਦੀ ਹੈ ਕਿਸੇ ਵੀ ਨਵੇਂ ਆਉਣ ਵਾਲੇ ਦੀ। ਔਰ ਇਹ ਸਿਰਫ ਇਹਨਾਂ ਮੁਲਕਾਂ ਦੇ ਵਿੱਚ ਹੀ ਸੰਭਵ ਹੈ ਜਿੱਥੇ ਲੋਕ ਅਤੇ ਸਰਕਾਰਾਂ ਕੁਦਰਤੀ ਜਿਹੜਾ ਮਾਹੌਲ ਉਹਨੂੰ ਵਿਗੜਨ ਨਹੀਂ ਦਿੰਦੀਆਂ। ਸੋ ਤੁਸੀਂ ਦੇਖਿਆ, ਤੁਹਾਡਾ ਧੰਨਵਾਦ।